ਸਾਰੰਗ ਮਹੱਲਾ ਪੰਜਵਾਂ। ਬਲਿਹਾਰੀ ਗੁਰਦੇਵ ਚਰਨ।
ਪਾਵਨ ਸ਼ਬਦ ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ, ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਰੰਗ ਰਾਗ ਦੇ ਅੰਦਰ ਇਹ ਸ਼ਬਦ ਹੈ। ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅਸੀਂ ਆਪਣੇ ਗੁਰੂ ਦੇ ਚਰਨਾਂ ਤੋਂ ਬਲਿਹਾਰੀ ਜਾਂਦੇ ਹਾਂ। ਬਲਿਹਾਰੀ ਦਾ ਅਰਥ ਹੁੰਦਾ ਹੈ ਆਪਾ ਵਾਰਨਾ, ਤੇ ਆਪਾ ਵਾਰਨਾ ਜਿਹੜਾ ਇਹਨੂੰ ਅੱਗੋਂ ਜਦੋਂ ਹੋਰ ਬਰੀਕੀ ਦੇ ਨਾਲ ਸਮਝਿਆ ਜਾਵੇ, ਫਿਰ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਜਿਹੜਾ ਜਿਸ ਦੇ ਵਿੱਚ ਮਨ, ਤਨ ਤੇ ਧਨ ਜਿੰਨੇ ਤਿੰਨੇ ਚੀਜ਼ਾਂ ਆ ਜਾਂਦੀਆਂ ਨੇ, ਮਨ ਵੀ, ਧਨ ਵੀ ਤੇ ਤਨ ਵੀ। ਇਹ ਤਿੰਨੇ ਜਿਹੜੇ ਨੇ ਗੁਰੂ ਤੋਂ ਕੁਰਬਾਨ ਕਰਦੇ ਨੇ, ਪਿੱਛੇ ਨਾ ਮੁੜਨਾ। ਜੇ ਗੁਰੂ ਮਨ ਮੰਗ, ਮਨ ਵੀ ਗੁਰੂ ਦਾ ਕਰ ਦੇਣਾ, ਤਨ ਵੀ ਗੁਰੂ ਦਾ ਕਰ ਦੇਣਾ ਤੇ ਧਨ ਨੇ ਜਿਹੜਾ ਇਹ ਵੀ ਗੁਰੂ ਦਾ ਕਰ ਦੇਣਾ। ਇਹਨੂੰ ਆਖਦੇ ਨੇ ਬਲਿਹਾਰੀ, ਬਲ ਜਾਣਾ, ਆਪਣੇ ਆਪ ਨੂੰ ਵਾਰ ਦੇਣਾ, ਆਪਾ ਵਾਰ ਦੇਣਾ। ਗੁਰਦੇਵ ਚਰਨ, ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਸਾਡੇ ਦੇਵ ਆਦਿ ਦੇਵ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੋਂ, ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਤੋਂ ਅਸੀਂ ਆਪਾ ਕੁਰਬਾਨ ਕਰਦੇ ਹਾਂ ਜੀ।
ਜਾ ਕੈ ਸੰਗ ਪਾਰ ਬ੍ਰਹਮ ਧਿਆਈਐ, ਉਪਦੇਸ਼ ਹਮਾਰੀ ਗਤ ਕਰਨ।
ਜਿਨ੍ਹਾਂ ਦੀ ਸੰਗਤ ਕਰਕੇ ਪਾਰਾਵਾਰ ਤੋਂ ਰਹਿਤ ਬ੍ਰਹਮ ਸਰੂਪ ਅਕਾਲ ਪੁਰਖ ਵਾਹਿਗੁਰੂ ਨੂੰ ਅਸੀਂ ਧਿਆਉਂਦੇ ਹਾਂ। ਗੁਰੂ ਦੀ ਰਹਿਮਤ, ਗੁਰੂ ਦੀ ਕਿਰਪਾ, ਗੁਰੂ ਦੀ ਸੰਗਤ, ਇਸ ਦੇ ਨਾਲ ਅਸੀਂ ਪਾਰਾਵਾਰ ਤੋਂ ਰਹਿਤ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਂਦੇ ਹਾਂ। ਉਪਦੇਸ਼ ਹਮਾਰੀ ਗਤ ਕਰਨ, ਤੇ ਗੁਰੂ ਮਹਾਰਾਜ ਜੀ ਉਪਦੇਸ਼ ਦੇ ਕੇ ਸਾਡੀ ਗਤੀ ਵੀ ਕਰਦੇ ਨੇ, ਸਾਨੂੰ ਮੁਕਤੀ ਵੀ ਦਿੰਦੇ ਨੇ। ਧੰਨ ਗੁਰੂ ਅਰਜਨ ਦੇਵ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਦੀ ਵਡਿਆਈ ਕੀਤੀ ਹੈ। ਗੁਰੂ ਸਮਰੱਥ ਹੈ, ਗੁਰੂ ਕਿਰਪਾਲੂ ਹੈ, ਗੁਰੂ ਦਿਆਲੂ ਹੈ, ਗੁਰੂ ਕਿਰਪਾ ਕਰਦਾ ਹੈ, ਗੁਰਸਿੱਖ ਦੀ ਬਾਂਹ ਪਕੜਦਾ ਹੈ। ਤੇ ਫਿਰ ਗੁਰਸਿੱਖ ਹੀ ਜਿਹੜਾ ਉਹ ਆਪਣੇ ਗੁਰੂ ਤੋਂ ਆਪਾ ਬਲਿਹਾਰ ਕਰਦਾ, ਆਪਾ ਕੁਰਬਾਨ ਕਰਦਾ ਹੈ। ਕਿਉਂ ਕਰਦਾ ਹੈ? ਕਿਉਂਕਿ ਗੁਰੂ ਦੀ ਸੰਗਤ ਕੀਤਿਆਂ ਅਕਾਲ ਪੁਰਖ ਵਾਹਿਗੁਰੂ ਚੇਤੇ ਆਉਂਦਾ ਹੈ। ਆਪੋ ਵੇਖੋ, ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਸੰਗਤ ਕਰ ਰਹੇ ਹਾਂ। ਦਰਬਾਰ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੁਭਾਇਮਾਨ ਸਮੂਹ ਸੰਗਤਾਂ ਇਸ ਵਕਤ ਮਨ ਕਰਕੇ ਗੁਰੂ ਚਰਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨੂੰ ਆਖਦੇ ਨੇ ਆਪਣੇ ਧਿਆਨ ਨੂੰ ਗੁਰੂ ਦੇ ਨਾਲ ਜੋੜਨਾ, ਗੁਰੂ ਦੇ ਚਰਨਾਂ ਦੇ ਨਾਲ ਜੋੜਨਾ ਧਿਆਈਏ।
ਜਾ ਕੇ ਸੰਗ ਪਾਰ ਬ੍ਰਹਮ ਧਿਆਈਏ, ਜਿਹੜੇ ਗੁਰੂ ਦੀ ਸੰਗਤ ਕੀਤਿਆਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਧਿਆਨ ਲੱਗ ਜਾਵੇ, ਉਸ ਨੂੰ ਧਿਆਉਣਾ ਕਰੀਏ। ਉਪਦੇਸ਼ ਹਮਾਰੀ ਗਤ ਕਰਨ, ਗੁਰਬਾਣੀ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਉਪਦੇਸ਼ ਦਿੰਦੇ ਨੇ, ਤੇ ਜਦੋਂ ਅਸੀਂ ਗੁਰੂ ਮਹਾਰਾਜ ਜੀ ਦੇ ਦਿੱਤੇ ਹੋਏ ਉਪਦੇਸ਼ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਂਦੇ ਹਾਂ, ਫਿਰ ਸਾਡੀ ਗਤੀ ਹੁੰਦੀ ਹੈ ਜੀ।
ਰਹਾਉ। ਦੂਖ ਰੋਗ ਭੈ ਸਗਲ ਬਿਨਾਸੇ, ਜੋ ਆਵੈ ਹਰਿ ਸੰਤ ਸਰਨ।
ਵਿਸ਼ਰਾਮ ਲਾ ਕੇ ਧੰਨ ਗੁਰੂ ਮਹਾਰਾਜ ਜੀ ਅੱਗੇ ਗੁਰੂ ਦੀ ਵਡਿਆਈ ਕਰਦੇ ਨੇ। ਗੁਰੂ ਦੀ ਵੱਡੀ ਵਡਿਆਈ ਹੈ। ਦੁੱਖ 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 ਮਨੁੱਖ ਦੇ ਇਤਨੇ ਨੇ ਕਿ ਗਿਣੇ ਨਹੀਂ ਜਾ ਸਕਦੇ। ਇਸੇ ਤਰ੍ਹਾਂ ਰੋਗ ਵੀ ਇਤਨੇ ਨੇ ਕਿ ਗਿਣੇ ਨਹੀਂ ਜਾ ਸਕਦੇ। ਭੈ, ਡਰ, ਡਰ ਵੀ ਅਨੇਕ ਪ੍ਰਕਾਰ ਦਾ ਹੈ। ਸਗਲ ਬਨਾਸੇ, ਜੋ ਆਵੇ ਹਰ ਸੰਤ ਸਰਨ, ਸੰਤ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਜਿਹੜਾ ਇਹਨਾਂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕਿਰਪਾ ਕਰਦੇ ਨੇ, ਉਸ ਗੁਰੂ ਸਵਾਰੇ ਦੇ ਸਾਰੇ ਪ੍ਰਕਾਰ ਦੇ ਦੁੱਖ ਤੇ ਰੋਗ ਤੇ ਹਰ ਪ੍ਰਕਾਰ ਦਾ ਡਰ ਹੈ ਜਿਹੜਾ, ਇਹ ਸਾਰੇ ਨਾਸ ਹੋ ਜਾਂਦੇ ਹਨ ਜੀ।
ਆਪ ਜਪੈ ਅਵਰਹਿ ਨਾਮ ਜਪਾਵੈ, ਵਡ ਸਮਰੱਥ ਤਾਰਨ ਤਰਨ।
ਗੁਰੂ ਦੀ ਵੱਡੀ ਵਡਿਆਈ ਹੈ, ਆਪ ਜਪੈ, ਗੁਰੂ ਆਪ ਵੀ ਜਪਦਾ ਹੈ, ਅਵਰੈ ਨਾਮ ਜਪਾਵੇ ਤੇ ਦੂਜਿਆਂ ਨੂੰ ਵੀ ਨਾਮ ਜਪਾਉਂਦਾ ਹੈ। ਆਪ ਵੀ ਨਾਮ ਜਪਦਾ ਹੈ ਤੇ ਦੂਜਿਆਂ ਨੂੰ ਵੀ ਨਾਮ ਜਪਾਉਂਦਾ ਹੈ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸਾਨੂੰ ਇੱਕ ਬੜਾ ਸੁੰਦਰ ਸੰਦੇਸ਼ ਦਿੱਤਾ ਹੈ, ਬੜਾ ਸੋਹਣਾ ਗਿਆਨ ਦਿੱਤਾ ਹੈ। ਮਨ ਪ੍ਰਥਮੇ ਮਨ ਪਰਬੋਧੇ ਆਪਣਾ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਪਹਿਲੋਂ ਆਪਣੇ ਮਨ ਨੂੰ ਪਰਬੋਧੇ, ਭਾਵ ਆਪਣੇ ਮਨ ਨੂੰ ਬੁੱਧੀ ਵਾਲਾ ਬਣਾਵੇ ਤੇ ਫਿਰ ਦੂਜਿਆਂ ਨੂੰ ਰਿਝਾਉਣਾ ਕਰੇ, ਭਾਵ ਦੂਜਿਆਂ ਨੂੰ ਫਿਰ ਨਾਮ ਜਪਾਉਣ ਵਾਲਾ, ਗੁਰੂ ਦੇ ਚਰਨਾਂ ਦੇ ਨਾਲ ਜੋੜਨ ਵਾਲਾ ਜਿਹੜਾ ਕਾਰਜ ਹੈ ਨਾ, ਇਹ ਫਿਰ ਕਰੇ। ਪਹਿਲੋਂ ਆਪਣੇ ਮਨ ਦਾ ਸੁਧਾਰ ਕਰੇ, ਪਹਿਲੋਂ ਆਪ ਚੰਗਾ ਬਣੇ, ਨਾਮ ਜਪਣ ਵਾਲਾ, ਭਗਤੀ ਕਰਨ ਵਾਲਾ, ਨਿਤ ਨੇਮੀ ਰਹਿਤ ਮਰਿਆਦਾ ਦੇ ਵਿੱਚ ਪੂਰਾ ਰਹਿਣ ਵਾਲਾ, ਇਹ ਆਪ ਦੇ ਜੀਵਨ ਦੇ ਵਿੱਚ ਲਿਆਉਣਾ ਕਰੇ, ਆਪ ਇਸ ਤਰ੍ਹਾਂ ਕਰੇ।
ਤੇ ਫਿਰ ਦੂਜਿਆਂ ਨੂੰ ਸਮਝਾਉਣ ਦਾ ਉਸ ਨੂੰ ਹੱਕ ਹੈ। ਜਿਹੜਾ ਆਪ ਇਸ ਤਰ੍ਹਾਂ ਨਹੀਂ ਕਰਦਾ, ਉਸ ਨੂੰ ਦੂਜਿਆਂ ਨੂੰ ਸਮਝਾਉਣ ਦਾ ਹੱਕ ਨਹੀਂ ਦਿੰਦੀ ਗੁਰਬਾਣੀ। ਗੁਰਬਾਣੀ ਫਿਰ ਕੀ ਆਖਦੀ ਹੈ? ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ। ਜਿਹੜਾ ਬਿਨਾਂ ਆਪਣੇ ਮਨ ਨੂੰ ਸਮਝਾਏ, ਆਪਣੇ ਜੀਵਨ ਦੇ ਵਿੱਚ ਨਿਯਮ ਰੂਲ ਅਸੂਲ ਬਣਾਏ ਤੋਂ ਬਿਨਾਂ ਦੂਜਿਆਂ ਨੂੰ ਮੱਤ ਦਿੰਦਾ ਏ, ਉਹ ਜਦੋਂ ਬੋਲਦਾ ਫਿਰ ਉਹਦੇ ਮੂੰਹ ਦੇ ਵਿੱਚ ਰੇਤਾ ਪੈਂਦੀ, ਭਾਵ ਨਾਮ ਅੰਮ੍ਰਿਤ ਨਹੀਂ ਪੈਂਦਾ, ਰਸ ਨਹੀਂ ਆਉਂਦਾ, ਉਹਦੇ ਮੂੰਹ ਦੇ ਵਿੱਚ ਖੇਹ ਪੈਂਦੀ ਏ। ਗੁਰਬਾਣੀ ਇਸ ਨੂੰ ਪ੍ਰਵਾਨ ਹੀ ਨਹੀਂ ਕਰਦੀ। ਗੁਰਬਾਣੀ ਉਸ ਨੂੰ ਪ੍ਰਵਾਨ ਕਰਦੀ, ਪ੍ਰਥਮੇ ਮਨ ਪਰਬੋਧੇ ਆਪਣਾ, ਪਹਿਲੋਂ ਆਪਣੇ ਮਨ ਨੂੰ ਸਮਝਾਉਣਾ ਕਰੇ, ਆਪਣੇ ਮਨ ਨੂੰ ਸਿਆਣਾ ਕਰੇ। ਸੋ ਗੁਰੂ ਮਹਾਰਾਜ ਜੀ ਇੱਥੇ ਰਹਿਮਤ ਕਰਦੇ ਨੇ, ਆਪ ਜਪੈ ਅਵਰਾ ਨਾਮ ਜਪਾਵੈ। ਗੁਰੂ ਆਪ ਜਪਦਾ ਹੈ, ਭਾਵ ਪਹਿਲੋਂ ਆਪ ਕਰਦਾ ਏ ਤੇ ਫਿਰ ਜਿਵੇਂ ਆਪ ਕਰਦਾ ਨਾ, ਨਾਮ ਜਪਦਾ ਹੈ, ਉਸੇ ਤਰ੍ਹਾਂ ਦੂਜਿਆਂ ਨੂੰ ਵੀ ਨਾਮ ਜਪਣ ਦੇ ਲਈ ਪ੍ਰੇਰਦਾ ਹੈ। ਵੱਡ ਸਮਰੱਥ ਤਾਰਨ ਤਰਨ, ਇਸ ਤਰ੍ਹਾਂ ਗੁਰੂ ਫਿਰ ਵੱਡੀ ਸਮਰੱਥਾ ਵਾਲਾ ਏ, ਜਿਹੜਾ ਆਪ ਤਰਿਆ ਹੋਇਆ ਤੇ ਦੂਜਿਆਂ ਨੂੰ ਤਾਰਨ ਦੇ ਸਮਰੱਥ ਹੋ ਗਿਆ ਹੈ। ਗੁਰੂ ਦੂਜਿਆਂ ਨੂੰ ਤਾਰ ਰਿਹਾ ਹੈ, ਦੂਜਿਆਂ ਨੂੰ ਤਾਰਨ ਦੇ ਸਮਰੱਥ ਹੈ ਤੇ ਆਪ ਤਰਿਆ ਹੋਇਆ ਹੈ ਜੀ।
ਜਾ ਕੋ ਮੰਤਰ ਉਤਾਰੈ ਸਹਸਾ, ਊਨੇ ਕਉ ਸੁਭਰ ਭਰੇ ਭਰਨ।
ਗੁਰ ਪੰਥ ਦੇ ਵਿੱਚ ਮੂਲ ਮੰਤਰ, ਗੁਰ ਮੰਤਰ, ਮਹਾਨ ਮੰਤਰ, ਵਸਤੂ ਨਿਰਦੇਸ਼ਕ ਮੰਤਰ, ਪਰ ਜਿਹੜੀ ਵੱਡੀ ਮਹਾਨਤਾ ਹੈ ਨਾ, ਇਹ ਗੁਰ ਮੰਤਰ ਨੂੰ ਦਿੱਤੀ ਹੈ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਏ। ਸੱਚੇ ਸਤਿਗੁਰ ਦਾ ਨਾਮ ਹੈ ਜਿਹੜਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਨੇ ਸੁੱਧ ਅੱਖਰ, ਅੱਖਰਾਂ ਨੂੰ ਸੋਧ ਕੇ ਸਾਨੂੰ ਦਿੱਤਾ ਹੈ। ਜਾ ਕੋ ਮੰਤਰ ਉਤਾਰੇ ਸਹਸਾ, ਇਸ ਤਰ੍ਹਾਂ ਜਿਹੜੇ ਗੁਰੂ ਦੇ ਦੁਆਰਾ ਦਿੱਤਾ ਹੋਇਆ ਜਿਹੜਾ ਮੰਤਰ ਹੈ, ਸਾਡੇ ਮਨ ਦੇ ਸ਼ੰਕੇ ਦੂਰ ਕਰ ਦਿੰਦਾ ਹੈ। ਜਾ ਕੋ ਮੰਤਰ ਉਤਾਰੇ ਸਹਸਾ, ਜਿਹੜੇ ਗੁਰੂ ਦਾ ਮੰਤਰ ਸਾਡੇ ਅੰਦਰ ਦੇ ਸ਼ੰਕਿਆਂ ਨੂੰ ਦੂਰ ਕਰ ਦਿੰਦਾ ਹੈ। ਊਣੇ ਕੋ ਸੁਭਰ ਭਰੇ, ਅਸੀਂ ਊਣੇ ਹਾਂ ਤੇ ਸਾਨੂੰ ਊਣਿਆਂ ਨੂੰ ਲਬਾ ਲਬ ਭਰ ਦਿੰਦਾ ਹੈ। ਇਤਨੀ ਸਮਰੱਥਾ ਹੈ ਵਾਹਿਗੁਰੂ ਗੁਰ ਮੰਤਰ ਦੇ ਅੰਦਰ। ਧੰਨ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਇਤਨੀ ਵੱਡੀ ਕਲਾ ਵਸੀ ਹੋਈ ਏ ਧੰਨ ਗੁਰੂ ਨਾਨਕ ਦੇਵ ਜੀ ਦੁਆਰਾ ਬਖਸ਼ੇ ਹੋਏ ਗੁਰ ਮੰਤਰ ਦੇ ਵਿੱਚ ਕਿ ਸਾਡੇ ਅੰਦਰ ਦੇ ਸਾਰੇ ਸ਼ੰਕੇ ਦੂਰ ਹੋ ਜਾਂਦੇ ਨੇ ਤੇ ਜੋ ਸਾਡੇ ਅੰਦਰ ਊਣਤਾਈਆਂ ਨੇ, ਗੁਰੂ ਮਹਾਰਾਜ ਜੀ ਊਣਤਾਈਆਂ ਦੂਰ ਕਰਕੇ ਸਾਨੂੰ ਅੰਦਰੋਂ ਭਰ ਦਿੰਦਾ ਗਿਆਨ ਦੇ ਨਾਲ ਜੀ।
ਹਰ ਦਾਸਨ ਕੀ ਆਗਿਆ ਮਾਨਤ, ਤੇ ਨਾਹੀ ਫੁਨ ਗਰਭ ਪਰਨ।
ਧੰਨ ਗੁਰੂ ਮਹਾਰਾਜ ਰਹਿਮਤ ਕਰਦੇ ਨੇ, ਜਿਹੜੇ ਹਰੀ ਪਰਮਾਤਮਾ ਦੇ ਦਾਸ ਨੇ ਨਾ, ਉਹਦੇ ਦਾਸਾਂ ਦੀ ਜਿਹੜੀ ਆਗਿਆ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਫਿਰ ਦੁਬਾਰਾ ਜੰਮਣ ਮਰਨਾ ਮਰਨ ਦੇ ਵਿੱਚ ਨਹੀਂ ਆਉਂਦਾ। ਇਸ ਤਰ੍ਹਾਂ ਦੇ ਇਤਿਹਾਸ ਦੇ ਵਿੱਚ ਕਈ ਪ੍ਰਸੰਗ ਆਉਂਦੇ ਨੇ। ਇੱਕ ਆਉਂਦਾ ਭਾਈ ਜੱਲਣ, ਇਹਨੂੰ ਇਤਿਹਾਸ ਦੇ ਵਿੱਚ ਜੱਲਣ ਜੱਟ ਲਿਖਿਆ ਹੈ। ਇੱਕ ਆਉਂਦਾ ਹੈ ਭਾਈ ਲੱਖੂ ਜੀ। ਭਾਈ ਜੱਲਣ ਜੀ ਛੇਵੇਂ ਪਾਤਸ਼ਾਹ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਸਿੱਖ ਹੋਏ ਨੇ। ਉਹਨਾਂ ਦੇ ਸਮੇਂ ਦੇ ਵਿੱਚ ਇਹਨਾਂ ਨੇ ਗੁਰਸਿੱਖੀ ਨੂੰ ਧਾਰਨ ਕੀਤਾ ਸੀ। ਭਾਈ ਰੂਪ ਚੰਦ ਜੀ ਨੇ ਜਿਹੜੇ, ਇਹਨਾਂ ਦੇ ਜਿਹੜੇ ਮਾਤਾ ਜੀ ਸਨ ਨਾ, ਉਹ ਭਾਈ ਜੱਲਣ ਜੀ ਦੇ ਪਰਿਵਾਰ ਦੇ ਵਿੱਚੋਂ ਸਨ। ਇਤਿਹਾਸ ਦੇ ਵਿੱਚ ਲਿਖਿਆ ਉਹਨਾਂ ਦੀ ਇਹ ਪੋਤਰੀ ਦੇ ਥਾਂ ਤੇ ਸ਼ਾਇਦ ਲੱਗਦੇ ਸਨ, ਜੇ ਮੈਂ ਨਹੀਂ ਭੁੱਲਦਾ ਤਾਂ ਰਹੋ ਵਿਚਾਰ। ਭਾਈ ਜੱਲਣ ਜੀ ਇਹਨਾਂ ਦੀ ਪਤਨੀ ਹੈ ਜਿਹੜੀ, ਉਹਨੇ ਆਪਣਾ ਆਖਰੀ ਸਮਾਂ ਨੇੜੇ ਆਣ ਕੇ ਜਦੋਂ ਵੇਖਿਆ ਵੀ ਮੇਰਾ ਸਮਾਂ ਨੇੜੇ ਆ ਗਿਆ ਹੈ, ਉਹ ਆਪਣੇ ਪਤੀ ਭਾਈ ਜੱਲਣ ਜੀ ਨੂੰ ਬੇਨਤੀ ਕਰਦੀ, ਜੀ ਮੇਰਾ ਸਮਾਂ ਆ ਗਿਆ, ਮੈਂ ਸਰੀਰ ਛੱਡਣਾ ਹੈ। ਤੇ ਭਾਈ ਜੱਲਣ ਜੀ ਸਨ ਜਿਹੜੇ, ਇਹਨਾਂ ਨੇ ਆਖਿਆ ਚੰਗਾ ਹੋਇਆ ਭਾਈ, ਜੇ ਤੇਰਾ ਸਮਾਂ ਆ ਗਿਆ ਹੈ, ਤੂੰ ਸਰੀਰ ਛੱਡਣਾ ਤੇ ਫਿਰ ਸਾਡਾ ਵੀ ਇੱਕ ਕਾਰਜ ਉਹ ਵੀ ਕਰ ਦੇ। ਇਹ ਕਹਿੰਦੀ ਜੀ ਹੁਕਮ ਕਰੋ। ਕਹਿੰਦੇ ਆਪਣੇ ਪਿੰਡ ਦਾ ਜਿਹੜਾ ਪਟਵਾਰੀ ਹੈ ਨਾ, ਆਪਣੇ ਏਰੀਏ ਦੇ ਜਿਹੜਾ ਪਟਵਾਰੀ ਹੈ, ਉਹਦਾ ਉਹ ਸਰੀਰ ਛੱਡ ਗਿਆ ਹੈ, ਤੇ ਧਰਮਰਾਜ ਨੂੰ ਜਾ ਕੇ ਕਹਿ ਦੇਵੀਂ ਕਿ ਉਸ ਦੀ ਮੁਕਤੀ ਕਰ ਦੇਵੇ। ਕਹਿੰਦੇ ਨੇ ਭਾਈ ਜੱਲਣ ਦੀ ਪਤਨੀ ਸਰੀਰ ਛੱਡ ਗਈ ਏ, ਸ਼ਰੀਕੇ ਨੇ ਨਵਾਇਆ ਧਵਾਇਆ ਏ, ਤੇ ਜਦੋਂ ਵਿਮਾਨ ਦੇ ਉੱਤੇ ਲੈ ਕੇ ਚੱਲੇ ਨੇ ਨਾ ਸੰਸਕਾਰ ਕਰਨ ਵਾਸਤੇ, ਤੇ ਉਹ ਫਿਰ ਜਿੰਦਾ ਹੋ ਗਈ ਏ। ਭਾਈ ਜੱਲਣ ਨੇ ਪੁੱਛਿਆ ਤੂੰ ਫੇਰ ਆ ਗਈ ਏ? ਕਹਿੰਦੀ ਜੀ ਮੈਂ ਦੱਸਣ ਵਾਸਤੇ ਆਈ ਹਾਂ ਕਿ ਤੁਸੀਂ ਜੋ ਮੈਨੂੰ ਸੇਵਾ ਲਾਈ ਸੀ ਨਾ ਵੀ ਧਰਮਰਾਜ ਨੂੰ ਕਹਿਣਾ ਹੈ ਪਟਵਾਰੀ ਦੀ ਮੁਕਤੀ ਕਰ ਦਿਓ, ਪਟਵਾਰੀ ਨੇ ਤਾਂ ਉਹਨੂੰ ਪਹਿਲੋਂ ਮੁਕਤ ਕਰ ਦਿੱਤਾ ਹੈ। ਕਿਉਂ ਮੁਕਤ ਕਰ ਦਿੱਤਾ? ਕਿਉਂਕਿ ਇਹ ਜਿਹੜਾ ਪਟਵਾਰੀ ਸੀ ਇਹ ਭਾਈ ਜੱਲਣ ਜੀ ਦਾ ਬੜਾ ਸਤਿਕਾਰ ਕਰਦਾ ਸੀ। ਉਹਨਾਂ ਸਮਿਆਂ ਦੇ ਵਿੱਚ ਪੈਸੇ ਦੀ ਬੜੀ ਕਮੀ ਹੁੰਦੀ ਸੀ। ਕਈ ਕਈ ਵਾਰ ਜਿਵੇਂ ਹੁਣ ਅਸੀਂ ਹੁਣ ਵੀ ਵੇਖਦੇ ਹਾਂ, ਪਿਛਲੇ ਸਾਲ ਬੜੀਆਂ ਬਾਰਿਸ਼ਾਂ ਹੋਈਆਂ ਸਨ ਤੇ ਐਤਕੀ ਕੁਝ ਬਾਰਿਸ਼ਾਂ ਦੇ ਵਿੱਚ ਕਮੀ ਜਿਹੀ ਮਹਿਸੂਸ ਹੁੰਦੀ ਹੈ। ਕੋਈ ਸਾਲ ਇਸ ਤਰ੍ਹਾਂ ਦਾ ਹੁੰਦਾ ਹੈ ਉਦੋਂ ਸੌਣ ਵੀ ਸੁੱਕਾ ਲੰਘ ਜਾਂਦਾ ਹੈ। ਤੇ ਏਰੀਏ ਹੁੰਦੇ ਸਨ, ਬਰਾਨੀ ਟਿੱਬੇ ਹੁੰਦੇ ਸਨ, ਜੇ ਮੀਂਹ ਪਏਗਾ ਤੇ ਬਾਜਰਾ ਗੁਆਰਾ ਹੋਏਗਾ, ਜੇ ਮੀਂਹ ਨਹੀਂ ਪਏਗਾ ਤੇ ਫਸਲ ਕਿੱਥੋਂ ਹੋਏਗੀ, ਫਸਲ ਨਹੀਂ ਹੋਏਗੀ ਤੇ ਫਿਰ ਪੈਸਾ ਕਿੱਥੋਂ ਆਏਗਾ। ਇਸ ਲਈ ਗਰੀਬੀ ਸੀ ਜਿਹੜੀ ਉਹ ਹਰ ਇੱਕ ਘਰ ਦਾ ਗਹਿਣਾ ਬਣੀ ਹੋਈ ਸੀ। ਬੜੀ ਤੰਗੀ ਸੀ ਲੋਕਾਂ ਤੇ ਮਾਇਆ ਵੱਲੋਂ। ਕਈ ਵਾਰੀ ਮਾਮਲਾ ਨਾ ਦਿੱਤਾ ਜਾਂਦਾ ਤੇ ਇਹ ਪਟਵਾਰੀ ਸੀ ਜਿਹੜਾ, ਇਹ ਅੱਗਾ ਪਿੱਛਾ ਕਰਕੇ ਆਪਦੇ ਕੋਲੋਂ ਭਰ ਲੈਂਦਾ ਤੇ ਫਿਰ ਜਦੋਂ ਭਾਈ ਜੱਲਣ ਜੀ ਪਾਸ ਹੁੰਦੇ ਉਦੋਂ ਹੀ ਦੇ ਦਿੰਦੇ। ਇਤਨਾ ਆਪਸ ਦੇ ਵਿੱਚ ਇਹਨਾਂ ਦਾ ਪ੍ਰੇਮ ਸੀ। ਸੋ ਧਰਮਰਾਜ ਨੇ ਭਾਈ ਜੱਲਣ ਦੇ ਨਾਲ ਪਟਵਾਰੀ ਦਾ ਪ੍ਰੇਮ ਵੇਖ ਕੇ ਇਹਨੂੰ ਬਖਸ਼ ਦਿੱਤਾ ਸੀ। ਹਰ ਦਾਸਨ ਕੀ ਆਗਿਆ ਮਾਨਤ, ਕਿਉਂਕਿ ਇਹ ਪਟਵਾਰੀ ਭਾਈ ਜੱਲਣ ਜੋ ਹਰੀ ਪਰਮਾਤਮਾ ਛੇਵੇਂ ਪਾਤਸ਼ਾਹ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਦਾਸ ਸੀ, ਇਹਦੀ ਆਗਿਆ ਮੰਨਦੇ ਸਨ। ਤੇ ਦੂਜਾ ਪ੍ਰਸੰਗ ਹੈ ਭਾਈ ਲੱਖੂ ਜੀ ਦਾ। ਭਾਈ ਲੱਖੂ ਜੀ ਇੱਕ ਧਾੜਵੀ ਸੀ। ਭਾਈ ਲੱਖੂ ਜੀ ਇੱਕ ਧਾੜਵੀ ਸਨ। ਧਾੜਵੀ ਉਹਨੂੰ ਆਖਿਆ ਜਾਂਦਾ ਸੀ ਜਿਹੜਾ ਰਾਹ ਜਾਂਦਿਆਂ ਨੂੰ ਲੁੱਟ ਲੈਂਦਾ ਸੀ। ਜੰਗਲ ਵੇਲੇ ਬੜੇ ਸਨ। ਸ਼ਾਸਤਰ ਦੇ ਵਿੱਚ ਲਿਖਿਆ ਵਣ ਵਧੇ ਜਾਂ ਜਨ, ਵਣ ਆਖਦੇ ਨੇ ਜੰਗਲ ਨੂੰ, ਜਾਂ ਜੰਗਲ ਵਧਣਗੇ ਜਾਂ ਲੁਕਾਈ ਵਧੇਗੀ। ਜੇ ਲੁਕਾਈ ਵਧੇਗੀ ਤੇ ਰੁੱਖ ਘਟ ਜਾਣਗੇ, ਜੇ ਰੁੱਖ ਵਧਣਗੇ ਤੇ ਫਿਰ ਲੁਕਾਈ ਘਟ ਜਾਏਗੀ। ਇਹ ਕੁਦਰਤ ਆਪ ਹੀ ਸਾਡੀ ਮੱਤ ਹੈ ਨਾ ਜਿਹੜੀ ਉਸ ਤਰ੍ਹਾਂ ਦੀ ਕਰ ਦਿੰਦੀ। ਵੇਖੋ, ਪਹਿਲੋਂ ਅਸੀਂ ਬੜੇ ਵਧੇ ਹਾਂ ਤੇ ਸਾਰੇ ਜੰਗਲ ਰੁੱਖ ਅਸੀਂ ਖੇਤਾਂ 'ਚ ਵੀ ਨਹੀਂ ਛੱਡੇ, ਤੇ ਹੁਣ ਅਸੀਂ ਬੜਾ ਜ਼ੋਰ ਲਾ ਰਹੇ ਹਾਂ ਰੁੱਖਾਂ ਨੂੰ ਲਾਉਣ ਦਾ। ਸੜਕਾਂ ਤੇ ਖੇਤਾਂ 'ਚ ਬੜੇ ਰੁੱਖ ਲੱਗ ਰਹੇ ਨੇ ਹੁਣ। ਹੁਣ ਇਹ ਜਦੋਂ ਜੰਗਲ ਵਧਣਗੇ, ਰੁੱਖ ਵਧਣਗੇ ਤੇ ਫਿਰ ਲੁਕਾਈ ਹੈ ਜਿਹੜੀ ਇਹ ਘਟ ਜਾਵੇਗੀ। ਇਹ ਆਦਿ ਕਾਲ ਤੋਂ ਇਸ ਤਰ੍ਹਾਂ ਹੁੰਦਾ ਆ। ਉਦੋਂ ਜੰਗਲ ਵੇਲੇ ਬੜੇ ਸਨ, ਲੋਕਾਂ ਦੇ ਵਿੱਚ ਬੜੀ ਕਮੀ ਸੀ, ਜੀਅ ਬਹੁਤ ਘੱਟ ਹੁੰਦੇ ਸਨ ਤੇ ਰਸਤੇ ਤੇ ਜਾਂਦਿਆਂ ਨੂੰ ਲੁੱਟ ਲਿਆ ਜਾਂਦਾ ਸੀ। ਇੱਕ ਦਿਨ ਭਾਈ ਮੰਝ ਜੀ ਨੇ ਲੱਕੜਾਂ ਦੀ ਪੰਡ ਬੰਨ੍ਹ ਲਈ ਏ। ਲੱਕੜਾਂ ਦੀ ਪੰਡ ਬੰਨ੍ਹੀ ਹੋਈ ਏ ਤੇ ਇੰਤਜ਼ਾਰ ਕਰਨ ਲੱਗ ਗਏ ਨੇ ਵੀ ਰਸਤੇ ਤੋਂ ਜੇ ਕੋਈ ਲੰਘਦਾ ਮਿਲਿਆ ਨਾ ਤੇ ਉਹਨੂੰ ਆਖਾਂਗੇ ਭਾਈ ਹੱਥ ਪਵਾ ਦੇ, ਚੱਕਣੀ ਸੌਖੀ ਹੋ ਜਾਏਗੀ। ਕਿਉਂਕਿ ਭਾਈ ਮੰਝ ਜੀ ਨੇ ਆਪਣੀ ਸਾਰੀ ਉਮਰ ਜਿਹੜੀ ਗੁਰੂ ਘਰ ਦੀ ਸੇਵਾ ਦੇ ਵਿੱਚ ਗੁਜ਼ਾਰੀ ਏ, ਲੰਗਰ ਦੀ ਸੇਵਾ ਕਰਦੇ ਰਹੇ ਨੇ। ਸਰੀਰ ਵੱਡਾ ਹੋ ਗਿਆ ਹੋਵੇਗਾ, ਕਮਜ਼ੋਰ ਹੋ ਗਿਆ ਏ ਤੇ ਸਹਾਰੇ ਦੀ ਹੁਣ ਲੋੜ ਪੈਣੀ ਏ। ਪੰਡ ਉਡੂ ਹੀ ਕਰ ਲਈਏ ਜਿੱਡੀ ਰੋਜ਼ ਲੈ ਕੇ ਜਾਂਦੇ ਸੀ। ਬਹਿ ਗਏ ਨੇ ਵੀ ਕੋਈ ਆਵੇ ਤੇ ਹੱਥ ਪਵਾਵੇ। ਚਲੋ ਵਿਹਲੇ ਬੈਠੇ ਕੀ ਕਰਾਂਗੇ, ਚੌਂਕੜਾ ਮਾਰ ਲੈਂਦੇ ਹਾਂ। ਚੌਂਕੜਾ ਮਾਰ ਲਿਆ, ਸਿਮਰਨ ਦੇ ਵਿੱਚ ਲੱਗੇ ਨੇ। ਤੇ ਇਹ ਲੱਖੂ ਆਇਆ, ਕੋਲੋਂ ਲੰਘਿਆ, ਪੈਰਾਂ ਦਾ ਖੜਾਕ ਸੁਣ ਕੇ ਭਾਈ ਮੰਝ ਨੇ ਪੁੱਛਿਆ, ਗੁਰਮੁਖਾ ਕੌਣ ਹੈ ਤੇ ਕਿੱਧਰ ਜਾਣਾ ਹੈ? ਇਹਨੇ ਅੱਗੋਂ ਜਵਾਬ ਦਿੱਤਾ, ਤੇਰਾ ਰਸਤਾ ਹੋਰ ਹੈ, ਤੂੰ ਮੈਨੂੰ ਬਾਬਾ ਲੱਗਦਾ ਹੈ।
ਆ ਜਿਹੜਾ ਬਾ-, ਬਾਣਾ ਹੈ ਨਾ ਸਾਡਾ, ਇਹ ਨਿਸ਼ਾਨੀ ਹੈ ਗੁਰਸਿੱਖ ਹੋਣ ਦੀ। ਇਸ ਕਰਕੇ ਜਿਤਨੇ ਵੀ ਸਾਧੂ ਸੰਤ ਨੇ ਨਾ, ਉਹ ਬਾਣਾ ਪਾ ਕੇ ਰੱਖਦੇ ਨੇ। ਆਪੋ ਆਪਣੇ ਸੰਪਰਦਾਇਆਂ ਨੇ ਵੱਖੋ ਵੱਖਰੇ ਬਾਣੇ ਨੇ। ਇਹ ਨਿਸ਼ਾਨੀ ਹੈ ਵੀ ਇਹ ਰੱਬ ਦਾ ਬੰਦਾ ਹੈ, ਇਹਨੂੰ ਕਿਸੇ ਚੋਰ ਡਾਕੂ ਮਾੜੇ ਨੇ ਕੁਝ ਨਹੀਂ ਆਖਣਾ। ਇਹ ਨਿਸ਼ਾਨੀ ਹੁੰਦੀ ਸੀ ਪਹਿਲੂ ਤੋਂ ਲੈ ਕੇ। ਕੀ ਹੋ ਗਿਆ ਜੇ ਹੁਣ ਇਸ ਬਾਣੇ ਦੇ ਵਿੱਚ ਠੱਗ ਵੜ ਗਏ ਨੇ? ਪਰ ਪਹਿਲੂ ਜਿਹੜੀ ਇਹ ਮਰਿਆਦਾ ਬਣਾਈ ਸੀ, ਇਸ ਵਾਸਤੇ ਬਣਾਈ ਸੀ ਵੀ ਇਹਦੇ ਤੋਂ ਪਤਾ ਲੱਗ ਜੇ ਵੀ ਇਹ ਆਮ ਮਨੁੱਖ ਗ੍ਰਹਿਸਤੀ ਨਹੀਂ ਹੈਗਾ, ਬਰਦੀ ਸੀ। ਤੂੰ ਬਾਬਾ ਲੱਗਦਾ ਏ, ਤੇਰਾ ਰਸਤਾ ਹੋਰ ਏ ਤੇ ਮੇਰਾ ਰਸਤਾ ਹੋਰ ਏ। ਭਾਈ ਮੰਝ ਜੀ ਨੇ ਆਖਿਆ, ਕੋਈ ਗੱਲ ਨਹੀਂ, ਆਪਾਂ ਰਸਤਾ ਇੱਕ ਹੀ ਕਰ ਲੈਂਦੇ ਹਾਂ, ਤੂੰ ਗੱਲ ਤਾਂ ਸੁਣ। ਰਹੋ ਵਿਚਾਰ, ਮੈਂ ਗੱਲ ਨੂੰ ਨਾ ਵਧਾਵਾਂ।
ਧੰਨ ਗੁਰੂ ਸਾਹਿਬ ਮਹਾਰਾਜ, ਚੜ੍ਹਦੀ ਕਲਾ ਕਰੋ।
ਧੰਨ ਗੁਰੂ ਅਰਜਨ ਦੇਵ ਜੀ ਦੇ ਪਾਸ ਭਾਈ ਮੰਝ ਜੀ ਭਾਈ ਲੱਖੂ ਨੂੰ ਲੈ ਕੇ ਆ ਗਏ ਨੇ।
ਦੇਖ ਲੈ ਕੁਛ ਨਾ ਕਰੋ, ਆਪ ਜੀ ਦੇ ਚਰਨਾਂ ਕਮਲਾਂ ਦਾ ਦਰਸ਼ਨ ਕਰੋ। ਗੁਰੂ ਸਿਰ ਤੇ
ਤੇ ਗੁਰੂ ਅਰਜਨ ਦੇਵ ਜੀ ਨੇ ਪੁੱਛਿਆ, ਕੌਣ ਹੈ ਤੂੰ? ਕਹਿੰਦਾ ਜੀ ਧਾੜਵੀ ਹਾਂ, ਲੱਖੂ ਧਾੜਵੀ ਹਾਂ ਮੈਂ, ਲੁੱਟਣਾ ਮੇਰਾ ਕੰਮ ਹੈ। ਧੰਨ ਗੁਰੂ ਅਰਜਨ ਦੇਵ ਜੀ ਨੇ ਆਖਿਆ, ਲੁੱਟਦਾ ਹੋਏਗਾ ਪਰ ਅੱਜ ਤਾਂ ਤੂੰ ਲੁੱਟਿਆ ਗਿਆ ਹੈ, ਚੱਲ ਜਾ ਕੇ ਭਾਂਡਿਆਂ ਦੀ ਸੇਵਾ ਕਰ, ਬਰਤਨਾਂ ਦੀ ਸੇਵਾ ਕਰ। ਸੇਵਾ ਕਰਦੇ ਕਰਦੇ ਨੂੰ ਧੰਨ ਗੁਰੂ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਸਿੰਘ ਦੀ ਡਿਊਟੀ ਲਾ ਦਿੱਤੀ, ਇਹਨੂੰ ਜਪਜੀ ਸਾਹਿਬ ਦੀ ਬਾਣੀ ਕੰਠ ਕਰਾਓ। ਪਹਿਲੂ ਨਾ ਜਿਹੜੇ ਅਨਪੜ੍ਹ ਹੁੰਦੇ ਸੀ, ਕਿਸੇ ਸਿੰਘ ਦੀ ਗੁਰੂ ਮਹਾਰਾਜ ਜੀ ਡਿਊਟੀ ਲਾ ਦਿੰਦੇ ਭਈ ਇਸ ਨੂੰ ਬਾਣੀ ਕੰਠ ਕਰਾ ਦਿਓ। ਫਿਰ ਇੱਕ ਇੱਕ ਤੁਕ ਪੜ੍ਹ ਕੇ ਉਹਨੂੰ ਇੱਕ ਇੱਕ ਤੁਕ, ਦੋ ਦੋ ਤੁਕਾਂ, ਜਿਵੇਂ ਆਪਾਂ ਸੰਥਿਆ ਕਰਦੇ ਹਾਂ ਨਾ, ਲੋੜ ਅਨੁਸਾਰ ਜਿੰਨੇ ਕੁ ਅੱਖਰ ਚੱਲਦੇ ਨੇ ਉਹਨੂੰ ਕੋਈ ਸੰਥਿਆ ਕਰ ਲੈਂਦੇ ਹਾਂ, ਉਵੇਂ ਇਸ ਤਰ੍ਹਾਂ ਬਾਣੀ ਕੰਠ ਕਰਾਈ ਜਾਂਦੀ ਸੀ। ਭਾਈ ਮੰਝ ਨੂੰ ਜਪਜੀ ਸਾਹਿਬ ਦਾ ਪਾਠ ਕੰਠ ਹੋ ਗਿਆ, ਹੁਣ ਇਹ ਕੰਗਣਕਾਰ ਹੋ ਗਿਆ, ਸ਼ੁੱਧ ਹੋ ਗਿਆ ਤੇ ਡਿਊਟੀ ਲੱਗ ਗਈ ਹੈ, ਤੂੰ ਲਾਹੌਰ ਜਾਣਾ ਹੈ, ਲਾਹੌਰ ਜਾ ਕੇ ਉੱਥੇ ਸੰਗਤਾਂ ਦਾ ਪਰਉਪਕਾਰ ਕਰਨਾ, ਭਲਾ ਕਰਨਾ ਹੈ। ਹੁਣ ਭਾਈ ਮੰਝ ਜੀ, ਵਾਹਿਗੁਰੂ ਭਾਈ ਲੱਖੂ ਜੀ ਆਏ ਨੇ, ਲਾਹੌਰ ਆ ਗਏ ਨੇ ਤੇ ਧੰਨ ਗੁਰੂ ਅਰਜਨ ਦੇਵ ਜੀ ਨੇ ਭੇਜੇ ਨੇ। ਸੰਗਤਾਂ ਨੂੰ ਚਾਅ ਚੜ੍ਹ ਗਿਆ ਹੈ ਵੀ ਗੁਰੂ ਦਾ ਸਿੱਖ ਗੁਰੂ ਦੇ ਦਰ ਤੋਂ ਆਇਆ ਹੈ। ਹਰ ਇੱਕ ਦਾ ਜੀ ਕਰਦਾ ਮੈਂ ਸੇਵਾ ਕਰਾਂ। ਇਸ ਤਰ੍ਹਾਂ ਭਾਈ ਲੱਖੂ ਜੀ ਨੇ ਆਖਿਆ, ਇਹ ਤਾਂ ਠੀਕ ਨਹੀਂ, ਕਿਉਂ ਨਾ ਇਹਨਾਂ ਨੂੰ ਤਾਰਿਆ ਜਾਵੇ, ਇਹਨਾਂ ਦਾ ਭਲਾ ਕੀਤਾ ਜਾਵੇ। ਭਾਈ ਲੱਖੂ ਨੇ ਆਖਿਆ, ਜਿਹੜੀ ਮਾਈ ਪੱਚੀ ਜਪਜੀ ਸਾਹਿਬ ਦੇ ਪਾਠ ਕਰੇਗੀ ਨਾ, ਉਹਦੇ ਹੱਥ ਦਾ ਪ੍ਰਸ਼ਾਦਾ ਛਕਾਂਗੇ, ਦੂਜੇ ਦਾ ਨਹੀਂ ਛਕਦੇ। ਹੁਣ ਇਹ ਕੀ ਕੀਤਾ ਹੈ, ਇਹਨਾਂ ਦਾ ਭਲਾ ਹੋ ਰਿਹਾ, ਇਹ ਤਰ ਰਹੀਆਂ ਨੇ ਮਾਈਆਂ।
ਹਰ ਦਾਸਨ ਕੀ ਆਗਿਆ ਮਾਨਤ, ਜਿਨ੍ਹਾਂ ਨੇ ਭਾਈ ਲੱਖੂ ਦੀ ਆਗਿਆ ਨੂੰ ਮੰਨ ਲਿਆ ਸੀ ਤੇ ਪੱਚੀ ਜਪਜੀ ਸਾਹਿਬ ਦੇ ਪਾਠ ਕਰਕੇ ਪ੍ਰਸ਼ਾਦਾ ਤਿਆਰ ਕਰਕੇ ਸੇਵਾ ਕੀਤੀ ਸੀ, ਉਹ ਸਾਰੀ ਤਰ ਗਏ ਸਨ। ਹਰ ਦਾਸਨ ਕੀ ਆਗਿਆ ਮਾਨਤ ਤੇ ਨਾਹੀ ਫੁਨ ਗਰਭ ਪਰਨ, ਫਿਰ ਉਹ ਜੰਮਣ ਮਰਨ ਵਿੱਚ ਨਹੀਂ ਆਉਂਦੇ ਹਨ ਜੀ।
ਭਗਤਨ ਕੀ ਟਹਿਲ ਕਮਾਵਤ ਗਾਵਤ, ਦੁਖ ਕਾਟੇ ਤਾਕੇ ਜਨਮ ਮਰਨ।
ਇਸ ਤਰ੍ਹਾਂ ਜਿਹੜੇ ਭਗਤਾਂ ਦੀ ਸੇਵਾ ਕਰਦੇ ਨੇ ਤੇ ਗੁਰਬਾਣੀ ਨੂੰ ਗਾਉਂਦੇ ਨੇ ਨਾ, ਉਹਨਾਂ ਦੇ ਦੁੱਖ ਕੱਟੇ ਜਾਂਦੇ ਨੇ ਜੋ ਜੰਮਣ ਮਰਨ ਵਾਲੇ ਦੁੱਖ ਹਨ ਜੀ।
ਜਾ ਕੋ ਭਇਓ ਕਿਰਪਾਲ ਬੀਠਲਾ, ਤਿਨ ਹਰ ਹਰ ਅਜਰ ਜਰਨ।
ਜਿਨ੍ਹਾਂ ਦੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ, ਰਹਿਮਤ ਕਰ ਦਿੱਤੀ ਏ, ਉਹ ਜਦੋਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਨੇ ਨਾ ਤੇ ਅੰਦਰ ਇੱਕ ਅਵਸਥਾ ਬਣਦੀ ਏ। ਅਜਰ ਜਰਨ, ਇਹ ਜਰੀ ਨਹੀਂ ਜਾ ਸਕਦੀ। ਅੰਦਰ ਦੀ ਜੋ ਹਾਲਤ ਹੁੰਦੀ ਹੈ ਨਾ, ਅੰਦਰ ਦੀ ਜੋ ਅਵਸਥਾ ਬਣਦੀ, ਇਹ ਸਾਰਿਆਂ ਤੋਂ ਨਹੀਂ ਜਰੀ ਜਾਂਦੀ। ਜਦੋਂ ਅਸੀਂ ਨਾਮ ਜਪਦੇ ਹਾਂ ਨਾ, ਸਿਮਰਨ ਕਰਦੇ ਹਾਂ, ਤੇ ਅੰਦਰ ਇੱਕ ਅਵਸਥਾ ਬਣਦੀ ਏ। ਇਹ ਜਾਂ ਤਾਂ ਅਸੀਂ ਦੂਜੇ ਨੂੰ ਦੱਸ ਕੇ ਗਵਾ ਲੈਂਦੇ ਹਾਂ ਤੇ ਜਾਂ ਫਿਰ ਮੁਖ ਦੇ ਵਿੱਚੋਂ ਕੋਈ ਸ਼ਬਦ ਹੀ ਇਸ ਤਰ੍ਹਾਂ ਦਾ ਅਸੀਂ ਉਚਾਰਨ ਕਰ ਦਿੰਦੇ ਹਾਂ, ਜਾਂ ਫਿਰ ਅਸੀਂ ਇਸ ਦਾ ਹੰਕਾਰ ਕਰ ਬੈਠਦੇ ਹਾਂ। ਕੁਝ ਨਾ ਕੁਝ ਜ਼ਰੂਰ ਹੋ ਜਾਂਦਾ, ਇਹ ਜਰੀ ਨਹੀਂ ਜਾਂਦੀ, ਇਹ ਜਰਨੀ ਬੜੀ ਔਖੀ ਹੈ। ਹਰ ਹਰ ਅਜਰ ਜਰਨ, ਵਾਹਿਗੁਰੂ ਵਾਹਿਗੁਰੂ ਕਰਦਿਆਂ ਇਸ ਨੂੰ ਜਰ ਜਾਂਦੇ ਹਨ ਜੀ।
ਹਰ ਰਸ ਹੈ ਅਗਾਨੇ ਸਹਿਜ ਸਮਾਨੇ, ਮੁਖ ਤੇ ਨਾਹੀ ਜਾਤ ਬਰਨ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਿਹੜੇ ਜਰ ਜਾਂਦੇ ਨੇ ਨਾ ਤੇ ਉਹ ਫਿਰ ਵਾਹਿਗੁਰੂ ਦੇ ਨਾਮ ਰਸ ਦੇ ਨਾਲ ਰੱਜ ਜਾਂਦੇ ਨੇ। ਅਗਾਨੇ ਦਾ ਅਰਥ ਹੁੰਦਾ ਰੱਜ ਜਾਣਾ। ਹਰ ਰਸੇ ਅਗਾਨੇ, ਹਰੀ ਪਰਮਾਤਮਾ ਦੇ ਨਾਮ ਰਸ ਦੇ ਨਾਲ ਉਹ ਰੱਜ ਜਾਂਦੇ ਨੇ। ਸਹਿਜ ਸਮਾਨੇ, ਉਹ ਫਿਰ ਗਿਆਨ ਦੇ ਵਿੱਚ ਸਮਾ ਜਾਂਦੇ ਨੇ, ਗਿਆਨ ਦਾ ਰੂਪ ਹੀ ਹੋ ਜਾਂਦੇ ਨੇ। ਮੁਖ ਤੇ ਨਾਹੀ ਜਾਤ ਵਰਨ, ਜੇ ਅਸੀਂ ਮੂੰਹ ਦੇ ਨਾਲ ਇਹਨਾਂ ਦਾ ਵਰਣਨ ਕਰੀਏ ਨਾ ਵੀ ਇਹ ਕਿੰਨੇ ਕੁ ਰੱਜ ਗਏ ਨੇ ਤੇ ਕਿੰਨੇ ਕੁ ਗਿਆਨਵਾਨ ਹੋ ਗਏ ਨੇ, ਇਹ ਅਸੀਂ ਨਹੀਂ ਦੱਸ ਸਕਦੇ। ਇਹ ਦੱਸਣਾ ਜਿਹੜਾ ਇਹ ਬੜਾ ਮੁਸ਼ਕਲ ਹੈ। ਹਰ ਰਸੇ ਅਗਾਨੇ ਪਰਮਾਤਮਾ ਦੇ ਨਾਮ ਰਸ ਦੇ ਨਾਲ ਉਹ ਤ੍ਰਿਪਤ ਹੋ ਜਾਂਦੇ ਨੇ। ਸਹਿਜ ਸਮਾਨੇ, ਗੁਰੂ ਕਿਰਪਾ ਕਰਦਾ ਹੈ, ਸਹਿਜ ਅਵਸਥਾ ਦੇ ਵਾਲੇ ਹੋ ਜਾਂਦੇ ਨੇ, ਸਹਿਜ ਗਿਆਨ ਦੇ ਵਿੱਚ ਸਮਾ ਜਾਂਦੇ ਨੇ। ਮੁਖ ਤੇ ਨਾਹੀ ਜਾਤ ਵਰਨ, ਜੇ ਅਸੀਂ ਆਖੀਏ ਵੀ ਅਸੀਂ ਮੂੰਹ ਦੇ ਨਾਲ ਉਹਨਾਂ ਦਾ ਵਰਣਨ ਕਰ ਸਕੀਏ, ਦੱਸ ਸਕੀਏ ਉਹਨਾਂ ਦਾ ਨਾਮ ਰਸ ਦਾ ਆਨੰਦ, ਪਰ ਇਹ ਦੱਸਿਆ ਨਹੀਂ ਜਾ ਸਕਦਾ, ਵਰਣਨ ਨਹੀਂ ਕੀਤਾ ਜਾ ਸਕਦਾ ਹੈ ਜੀ।
ਗੁਰ ਪ੍ਰਸਾਦ ਨਾਨਕ ਸੰਤੋਖੇ, ਨਾਮ ਪ੍ਰਭੂ ਜਪ ਜਪ ਉਧਰਨ।
ਗੁਰੂ ਦੀ ਕਿਰਪਾ ਦੇ ਨਾਲ ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਉਹ ਸੰਤੋਖੇ, ਸੰਤੋਖੇ ਦਾ ਅਰਥ ਹੈ ਸੰਤੋਖ ਦੇ ਵਿੱਚ ਆ ਜਾਣਾ, ਸੰਤੋਖ ਆ ਜਾਣਾ, ਸੰਤੋਖੀ ਹੋ ਜਾਣਾ। ਬਾਬਾ ਫਰੀਦ ਜੀ ਨੇ ਬੜਾ ਸੁੰਦਰ ਦਰਜ ਕੀਤਾ ਸ਼ਲੋਕਾਂ ਦੇ ਅੰਦਰ, ਸਬਰ ਅੰਦਰ ਸਾਬਰੀ। ਕਿਸੇ ਨੇ ਸਵਾਲ ਕੀਤਾ ਹੋਵੇਗਾ ਬਾਬਾ ਫਰੀਦ ਜੀ ਨੂੰ, ਬਾਬਾ ਫਰੀਦ ਜੀ ਇਹ ਫਕੀਰੀ ਕੀ ਏ? ਤੇ ਬਾਬਾ ਫਰੀਦ ਜੀ ਨੇ ਆਖਿਆ ਸਬਰ, ਬਸ ਇਸੇ ਦਾ ਨਾਂ ਫਕੀਰੀ। ਜੇ ਤਾਂ ਸਬਰ ਰੱਖ ਲਿਆ ਫਿਰ ਤਾਂ ਫਕੀਰ ਏ, ਜੇ ਸਬਰ ਹੀ ਨਹੀਂ ਹੈਗਾ ਤੇ ਫਿਰ ਫਕੀਰ ਨਹੀਂ। ਕਾਹਦਾ ਸਬਰ ਕਰਨਾ ਹੈ ਉਹਨਾਂ? ਬੋਲਣ ਦਾ ਸਬਰ ਕਰਨਾ ਹੈ, ਖਾਣ ਦਾ ਸਬਰ ਕਰਨਾ ਹੈ, ਉੱਠਣ ਬਹਿਣ ਦਾ ਸਬਰ ਕਰਨਾ ਹੈ, ਸੌਣ ਦਾ ਸਬਰ ਕਰਨਾ ਹੈ, ਸੰਸਾਰ ਦੇ ਅੰਦਰ ਵਿਚਰਨ ਦਾ ਸਬਰ ਕਰਨਾ ਹੈ। ਇਹ ਸਬਰ ਜਿਹੜਾ ਨਾ ਇਹ ਅੰਦਰ ਰੱਖਣਾ ਪੈਣਾ ਹੈ। ਸਬਰ ਦਾ ਅਰਥ ਹੁੰਦਾ ਸੰਤੋਖ। ਬੋਲਣ ਲੱਗਿਆ ਸੰਤੋਖ ਦੇ ਨਾਲ ਬੋਲਣਾ ਹੈ, ਉਤਨੇ ਸ਼ਬਦ ਹੀ ਬੋਲਣੇ ਨੇ ਜਿਤਨੇ ਸ਼ਬਦਾਂ ਦੀ ਲੋੜ ਏ। ਖਾਣ ਲੱਗਿਆ ਉਤਨੀ ਖੁਰਾਕ ਖਾਣੀ ਏ, ਉਸ ਤਰ੍ਹਾਂ ਦੀ ਖੁਰਾਕ ਖਾਣੀ ਏ ਜਿਹੜੀ ਖੁਰਾਕ ਗੁਰੂ ਮਹਾਰਾਜ ਜੀ ਦੀ ਮਰਿਆਦਾ ਦੇ ਵਿੱਚ ਹੋਵੇ। ਸੰਤੋਖ ਰੱਖਣਾ ਹੈ। ਜਿਵੇਂ ਡਾਕਟਰ ਸਾਨੂੰ ਕਹਿ ਦਿੰਦਾ ਨਾ ਵੀ ਤੂੰ ਹੁਣ ਬਿਮਾਰ ਆ, ਚੀਜ਼ ਨਹੀਂ ਖਾਣੀ, ਜਿਵੇਂ ਸਾਨੂੰ ਸ਼ੂਗਰ ਏ, ਅਸੀਂ ਮਿੱਠਾ ਨਹੀਂ ਵਰਤਣਾ, ਤੇ ਵੇਖੋ ਕਿਤਨਾ ਇਹਦੇ ਤੋਂ ਪਰਹੇਜ਼ ਰੱਖਦੇ ਹਾਂ। ਇਸੇ ਤਰ੍ਹਾਂ ਇਸ ਮਾਰਗ ਤੇ ਤੁਰਦਿਆਂ ਹੋਇਆਂ ਸੰਤੋਖ ਦੇ ਵਿੱਚ ਰਹਿਣਾ, ਸਬਰ ਰੱਖਣਾ, ਪਰਹੇਜ਼ ਰੱਖਣਾ, ਸੰਜਮ ਰੱਖਣਾ, ਸਬਰ ਅੰਦਰ ਸਾਬਰੀ, ਫਿਰ ਇਹ ਫਕੀਰ ਹੈ। ਜੇ ਸੰਤੋਖ ਹੀ ਨਹੀਂ ਹੈਗਾ, ਸਬਰ ਹੀ ਨਹੀਂ ਹੈਗਾ, ਜਿਵੇਂ ਆਮ ਮਨੁੱਖ ਬੋਲੀ ਜਾਂਦੇ ਨੇ, ਜੋ ਮੂੰਹ 'ਚ ਆਇਆ ਬੋਲ ਦਿੱਤਾ, ਫਿਰ ਉਹ ਫਕੀਰ ਨਹੀਂ ਹੋ ਸਕਦਾ, ਉਹ ਸਾਧੂ ਨਹੀਂ ਹੋ ਸਕਦਾ। ਸੋ ਧੰਨ ਗੁਰੂ ਮਹਾਰਾਜ ਇੱਥੇ ਕਿਰਪਾ ਕਰਦੇ ਨੇ, ਸਾਨੂੰ ਦੱਸਦੇ ਨੇ, ਗੁਰ ਪ੍ਰਸਾਦ ਨਾਨਕ ਸੰਤੋਖੇ। ਗੁਰੂ ਦੀ ਕਿਰਪਾ ਦੇ ਨਾਲ ਧੰਨ ਗੁਰੂ ਮਹਾਰਾਜ ਜੀ ਦੀ ਰਹਿਮਤ ਕਿਰਪਾ ਸੰਤੋਖ ਆ ਜਾਂਦਾ। ਨਾਮ ਪ੍ਰਭੂ ਜਪ ਜਪ ਉਧਰਨ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਕੇ ਜੀਵਨ ਦਾ ਭਲਾ ਹੋ ਜਾਂਦਾ ਹੈ ਜੀ।
ਸਾਰਗ ਮਹੱਲਾ ਪੰਜਵਾਂ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ।
ਧੰਨ ਗੁਰੂ ਅਰਜਨ ਦੇਵ ਜੀ ਦਾ ਇਹ ਪਾਵਨ ਸ਼ਬਦ ਸਾਰੰਗ ਰਾਗ ਦੇ ਅੰਦਰ ਸੱਚੇ ਸਤਿਗੁਰ ਕਿਰਪਾ ਕਰਦੇ ਨੇ, ਅਸੀਂ ਗਾਉਣਾ ਕੀਤਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਨੂੰ। ਗਾਇਓ ਰੀ ਮੈਂ ਗੁਣ ਨਿਧ ਮੰਗਲ ਗਾਇਓ। ਗੁਣ ਨਿਧ ਦਾ ਅਰਥ ਹੈ ਗੁਣਾਂ ਦਾ ਖਜ਼ਾਨਾ। ਜੋ ਅਕਾਲ ਪੁਰਖ ਵਾਹਿਗੁਰੂ ਗੁਣਾਂ ਦਾ ਖਜ਼ਾਨਾ ਹੈ, ਉਸ ਦੇ ਜਸ ਮੰਗਲ ਨੂੰ ਅਸੀਂ ਗਾਉਣਾ ਕੀਤਾ ਹੈ ਜੀ।
ਭਲੇ ਸੰਜੋਗ ਭਲੇ ਦਿਨ ਅਵਸਰ ਜੋ ਗੋਪਾਲ ਰਿਝਾਇਓ।
ਸੰਜੋਗ ਕਹਿੰਦੇ ਨੇ ਮਿਲਾਪ ਨੂੰ, ਆਪਾਂ ਸਾਰੇ ਸੰਜੋਗ ਕਰਕੇ ਬੈਠੇ ਹਾਂ, ਤੇ ਵਿਜੋਗ ਕਹਿੰਦੇ ਨੇ ਵਿਛੜ ਜਾਣ ਨੂੰ। ਇਸ ਸੰਸਾਰ ਦੇ ਵਿੱਚ ਦੋ ਹੀ ਕੰਮ ਹੋ ਰਹੇ ਨੇ, ਕਿਤੇ ਕੋਈ ਮਿਲ ਰਿਹਾ, ਕਿਤੇ ਕੋਈ ਵਿਛੜ ਰਿਹਾ। ਜਪਜੀ ਸਾਹਿਬ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸੰਸਾਰ ਨੂੰ ਇਸ ਤਰ੍ਹਾਂ ਬਿਆਨ ਕੀਤਾ, ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਦੋ ਹੀ ਕੰਮ ਚੱਲ ਰਹੇ ਨੇ, ਜਾਂ ਵਿਛੜ ਜਾਈਦਾ ਤੇ ਜਾਂ ਮਿਲ ਜਾਈਦਾ। ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਬੜਾ ਚੰਗਾ ਸੰਜੋਗ ਹੋਇਆ, ਭਲੇ ਸੰਜੋਗ ਭਲੇ ਦਿਨ ਅਵਸਰ। ਉਹ ਦਿਨ ਵੀ ਚੰਗਾ ਸੀ, ਸਮਾਂ ਵੀ ਚੰਗਾ ਸੀ ਤੇ ਉਹ ਸੰਜੋਗ ਵੀ ਚੰਗਾ ਸੀ। ਜੋ ਗੋਪਾਲ ਰਜਾਇਓ, ਜਿਸ ਸਮੇਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਖੁਸ਼ ਕਰ ਲਿਆ ਹੈ ਜੀ।
ਰਹਾਉ। ਸੰਤਹਿ ਚਰਨ ਮੋਰ ਲੋ ਮਾਥਾ।
ਵਿਸ਼ਰਾਮ ਲਾ ਕੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ ਕਿ ਅਸੀਂ ਆਪਣਾ ਮੱਥਾ ਜਿਹੜਾ ਧੰਨ ਗੁਰੂ ਮਹਾਰਾਜ ਜੀ ਦੀ ਪਾਵਨ ਸੰਗਤ ਤੇ ਇਹਦੇ ਚਰਨਾਂ ਤੇ ਰੱਖਿਆ ਹੋਇਆ ਹੈ ਜੀ।
ਹਮਰੇ ਮਸਤਕ ਸੰਤ ਧਰੇ ਹਾਥਾ।
ਤੇ ਫਿਰ ਗੁਰੂ ਨੇ ਕਿਰਪਾ ਕੀਤੀ, ਸਾਡੇ ਸਿਰ ਤੇ ਹੱਥ ਰੱਖਿਆ। ਜਦੋਂ ਅਸੀਂ ਸੰਗਤਾਂ ਦੇ ਚਰਨਾਂ ਦੇ ਵਿੱਚ ਮੱਥਾ ਰੱਖ ਦਿੱਤਾ, ਸੰਤਾਂ ਸੰਗਤਾਂ ਨੂੰ ਸਤਿਕਾਰ ਦਿੱਤਾ, ਸੰਗਤਾਂ ਨੂੰ ਵੱਡਪਣਾ ਦਿੱਤਾ ਤੇ ਗੁਰੂ ਮਹਾਰਾਜ ਜੀ ਪ੍ਰਸੰਨ ਹੋਏ ਨੇ। ਹਮਰੇ ਮਸਤਕ ਸੰਤ ਧਰੇ ਹਾਥਾ। ਫਿਰ ਗੁਰੂ ਮਹਾਰਾਜ ਜੀ ਨੇ ਸਾਡੇ ਸੀਸ ਤੇ ਹੱਥ ਰੱਖਿਆ, ਮਿਹਰ ਵਾਲਾ ਜੀ।
ਸਾਧੈ ਮੰਤਰ ਮੋਰ ਲੋ ਮਨੁਆ।
ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਤ ਸਰੂਪ ਦਾ ਜਿਹੜਾ ਮੰਤਰ ਹੈ ਨਾ, ਵਾਹਿਗੁਰੂ ਗੁਰ ਮੰਤਰ, ਮੋਰ ਲੋ ਮਨੁਆ, ਸਾਡਾ ਮਨ, ਉਹਨਾਂ ਦਾ ਮੰਤਰ ਤੇ ਸਾਡਾ ਮਨ ਇੱਕ ਹੋ ਗਏ ਨੇ। ਅਸੀਂ ਆਪਣੇ ਮਨ ਦੇ ਵਿੱਚ ਗੁਰੂ ਦੇ ਮੰਤਰ ਨੂੰ ਵਸਾਉਣਾ ਕੀਤਾ ਹੈ ਜੀ।
ਤਾਤੇ ਗਤ ਹੋਏ ਤ੍ਰੈ ਗੁਣੀਆ।
ਫਿਰ ਕਿਤੇ ਜਾ ਕੇ ਇਹਨਾਂ ਤਿੰਨਾਂ ਗੁਣਾਂ ਤੋਂ ਸਾਡੀ ਗਤੀ ਹੋਈ ਹੈ, ਖਹਿੜਾ ਛੁੱਟਿਆ। ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ ਨੇ, ਇਹਨਾਂ ਤੋਂ ਫਿਰ ਕਿਤੇ ਜਾ ਕੇ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਮੁਕਤੀ ਮਿਲੀ ਹੈ ਜੀ।
ਭਗਤਹਿ ਦਰਸ ਦੇਖ ਨੈਣ ਰੰਗਾ।
ਭਗਤਾਂ ਦੇ ਦਰਸ਼ਨ ਕਰਕੇ ਸਾਡੇ ਨੇਤਰ ਨੇ ਜਿਹੜੇ ਇਹ ਪਿਆਰ ਦੇ ਨਾਲ ਭਰ ਜਾਂਦੇ ਨੇ। ਭਗਤੇ ਦਰਸ ਦੇਖ ਨੈਣ ਰੰਗਾ, ਆਪਣੇ ਨੇਤਰਾਂ ਨੂੰ ਪਿਆਰ ਦੇ ਨਾਲ ਭਰ ਲਈਦਾ ਹੈ ਭਗਤਾਂ ਦੇ ਦਰਸ਼ਨ ਕਰਕੇ ਜੀ।
ਲੋਭ ਮੋਹ ਤੂਟੇ ਬ੍ਰਹਮ ਸੰਗਾ।
ਇਸ ਦੇ ਨਾਲ ਲੋਭ ਤੇ ਮੋਹ ਇਹ ਸਾਰੇ ਦੂਰ ਹੋ ਗਏ ਨੇ ਤੇ ਭਰਮ ਨੇ ਜਿਹੜੇ ਇਹ ਸਾਰੇ ਨਾਸ ਹੋ ਗਏ ਨੇ। ਹਰ ਪ੍ਰਕਾਰ ਦੀ ਸ਼ੰਕਾ ਦਾ ਨਾਸ ਹੋ ਗਿਆ ਹੈ ਜੀ।
ਕਹੁ ਨਾਨਕ ਸੁਖ ਸਹਿਜ ਆਨੰਦਾ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸੱਚੇ ਸਤਿਗੁਰ ਦੀ ਕਿਰਪਾ ਦੇ ਨਾਲ ਅਸੀਂ ਸੁੱਖ ਦੇ ਵਿੱਚ ਆ, ਸਹਿਜ ਦੇ ਵਿੱਚ ਆ ਤੇ ਆਨੰਦ ਦੇ ਵਿੱਚ ਹਾਂ।
ਖੋਲ ਭੀਤ ਮਿਲੇ ਪਰਮਾਨੰਦਾ।
ਸਾਡੇ ਅੰਦਰ ਦੀ ਜਿਹੜੀ ਭੀਤ ਤੇ ਜਿਹੜਾ ਪਰਦਾ ਸੀ ਅੰਦਰ, ਗੁਰੂ ਮਹਾਰਾਜ ਜੀ ਨੇ ਖੋਲ ਦਿੱਤਾ ਹੈ। ਪਰਮਾਨੰਦ, ਪਰਮ ਆਨੰਦ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਾਨੂੰ ਆਣ ਮਿਲਿਆ ਹੈ। ਇਤਨੀ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ।